ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਿਸਿਜ ਬਲਵਿੰਦਰ ਕੌਰ ਸਰਪੰਚ ਨੇ, ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਆਪਾਂ। ਹਾਂਜੀ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਇੱਕ ਤਾਂ ਸਰ ਨਾਲਾ ਪਿੰਡ ਦਾ ਉਹ ਹੈ, ਕੁਛ ਸ਼ਮਸ਼ਾਨ ਘਾਟ ਦਾ ਬਾਕੀ ਕੰਮ ਹੈ, ਕੁਛ ਗਰਾਊਂਡ ਦਾ ਆ ਕੰਮ, ਕਾਫੀ ਕੁਛ ਬਾਕੀ ਰਹਿੰਦੇ ਆ ਜੀ। ਕੁਛ ਲਾਈਟਾਂ ਵੀ ਲੱਗਣ ਵਾਲੀਆਂ, ਹੋਰ ਵੀ ਕਾਫੀ ਕੰਮ ਰਹਿੰਦੇ ਕਰਨ ਵਾਲੇ। ਸਰਕਾਰ ਸਾਡਾ ਸਾਥ ਦੇਵੇ ਤਾਂ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ।
ਸਰ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਤਾਂ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਤੋਂ ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਤੋਂ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂਜੀ। ਹਾਂਜੀ।
ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਆ?
ਹਾਂਜੀ। ਨਹੀਂ ਹੈਗੀ, ਇਹ ਸਹੂਲਤ ਨਹੀਂ ਹੈਗੀ ਕੋਈ, ਇਹ ਸਾਰੀ ਹੋਣੀ ਚਾਹੀਦੀ ਹੈ।
ਕੀ ਤੁਹਾਡੀ ਅਗਵਾਈ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋਗੇ ਕਰਨ ਦੀ?
ਹਾਂਜੀ, ਕੋਸ਼ਿਸ਼ ਕਰਾਂਗੇ।
ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ।
ਹਾਂਜੀ।
ਸੋ ਨਜਾਇਜ਼ ਬਣੇ ਹੁੰਦੇ ਆ, ਗਰੀਬ ਦਾ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਇੱਦਾਂ ਸਮੱਸਿਆ ਹੈਗੀ?
ਹਾਂਜੀ, ਹਾਂਜੀ। ਸਰ, ਸਮੱਸਿਆ ਤਾਂ ਹੈਗੀ ਆ, ਉਹ ਸਾਈਡ ਬੰਦ ਆ, ਉਹ ਸਾਈਡ ਜੋ ਖੁੱਲ੍ਹਦੀ ਆਪਾਂ ਜ਼ਰੂਰ ਬਣਾਵਾਂਗੇ ਚੀਜ਼।
ਸਰ, ਕੱਚਿਆਂ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੀਆਂ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਨਵੇਂ ਸਰ ਤਿੰਨ ਫਾਰਮ ਭਰੇ ਆ ਹੁਣ, ਅਤੇ ਪਹਿਲੇ ਹੀ ਜਿਹੜੇ ਉਹਨੂੰ ਆਈ ਮਿਲੀਆਂ ਗ੍ਰਾਂਟਾਂ।
ਕਿੰਨੇ ਕਿੰਨੇ ਜਾਣੇ?
ਹਾਂ, ਤਿੰਨਾਂ ਨੂੰ ਮਿਲ ਗਈਆਂ। ਹਾਂ, ਇਹ ਨਹੀਂ, ਪੰਜ ਪੰਜ ਨੂੰ ਮਿਲ ਗਈਆਂ, ਤਿੰਨਾਂ ਨੂੰ ਹੋਰ ਮਿਲਣੀਆਂ ਜੀ।
ਤੇ ਨਵੇਂ ਫਾਰਮ ਕਿੰਨੇ ਭਰੇ ਗਏ?
ਤਿੰਨ, ਹਾਂਜੀ।
ਉਹ ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕਿ ਸਕੂਲ ਕਿੰਨਵੀਂ ਤੱਕ ਆ? ਕੀ ਤੁਹਾਨੂੰ ਲੱਗਦਾ ਕਿ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਕੂਲ ਸਰ, ਸਕੂਲ ਤਾਂ ਬੰਦ ਆ ਉੱਥੇ ਪਿੰਡ 'ਚ।
ਅੱਛਾ, ਪਹਿਲਾਂ ਸਕੂਲ ਹੈ ਨਹੀਂ।
ਸਕੂਲ ਹੈ ਨਹੀਂ ਸਰ, ਬੰਦ ਆ ਸਕੂਲ। ਆਂਗਣਵਾੜੀ ਹੈ ਬਸ ਇੱਕੋ ਹੀ।
ਸਰ, ਕੀ ਤੁਹਾਡੇ ਪਿਛਲੇ ਜਿਹੜੀਆਂ ਪੰਚਾਇਤਾਂ ਜਾਂ ਸੀਨੀਅਰ ਆਗੂ ਸੀ ਪਿੰਡ ਦੇ, ਉਹਨਾਂ ਨੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦੀ ਅਪਰੋਚ ਕੀਤੀ ਸੀ ਕਿ ਪਿੰਡ ਵਿੱਚ ਸਕੂਲ ਹੋਣਾ ਚਾਹੀਦਾ?
ਹਾਂਜੀ। ਨਹੀਂ ਸਰ, ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਕੋਈ ਸਕੂਲ ਚਾਲੂ ਹੋਣਾ ਚਾਹੀਦਾ।
ਤੇ ਹੁਣ ਤੁਹਾਡੀ ਕੋਸ਼ਿਸ਼ ਹੋਵੇਗੀ ਕਿ ਸਕੂਲ ਚਾਲੂ ਹੋਣ,
ਹਾਂ, ਸਕੂਲ ਚਾਲੂ ਹੋਣਾ ਚਾਹੀਦਾ।
ਤੇ ਬੱਚੇ ਜਿਹੜੇ ਬਾਹਰ ਜਾਂਦੇ ਨੇ ਉਹ ਇੱਥੇ ਹੀ ਆਪਣੀ ਪੰਜਵੀਂ ਤੱਕ ਸਿੱਖਿਆ ਜਿਹੜੀ ਮੁੱਢਲੀ ਸਿੱਖਿਆ ਪ੍ਰਾਪਤ ਕਰ ਸਕਦੇ।
ਹਾਂ, ਆਪਣੇ ਸਕੂਲ 'ਚ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜੀ ਸਰ, ਮਨਰੇਗਾ ਦੀ ਗੱਲ ਕਰੀਏ, ਜਿਹੜੇ ਮਨਰੇਗਾ ਦੇ ਵਿੱਚ ਯੋਗ ਲੋਕ ਹੁੰਦੇ ਹਨ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਸਰ, ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏ?
ਨਰੇਗਾ 'ਚ ਸਰ ਚੱਲ ਰਹੇ ਕੰਮ, ਇਹ ਦੇ ਰਹੇ ਆ, ਕੰਮ ਚਾਲੂ ਕਰਾਏ ਆਪਾਂ, ਕੰਮ ਕਰਾਏ ਵੀ ਹੈਗੇ ਆ ਅਤੇ ਹੁਣ ਅੱਗੇ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਸਰਕਾਰ ਸਾਡੀ ਸਹਾਇਤਾ ਕਰੇ, ਮਦਦ ਕਰੇ, ਅਤੇ ਅਸੀਂ ਹੋਰ ਕੰਮ ਕਰਾਂਗੇ ਪਿੰਡ ਦੇ, ਕਰਨਾ ਚਾਹੁੰਦੇ ਹਾਂ ਪਿੰਡ ਦੇ ਕੰਮ ਜਿੰਨੇ ਵੱਧ ਤੋਂ ਵੱਧ ਹੋ ਸਕੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਵਧੀਆ ਗੱਲ ਹੈ ਅਤੇ ਬਾਕੀ ਸਾਡਾ ਪਿੰਡ ਬਹੁਤ ਵਧੀਆ ਹੈ, ਨਸ਼ੇ ਰਹਿਤ ਹੈ ਚੀਜ਼। ਹਾਂਜੀ।
ਇਹ ਫਿਲਹਾਲ ਕੋਈ ਇੱਦਾਂ ਦਾ ਕੇਸ ਨਹੀਂ ਜਿਹੜਾ ਕੋਈ ਨਸ਼ੇ ਦਾ ਕਾਰੋਬਾਰ ਕਰੇ?
ਨਹੀਂ ਨਹੀਂ ਸਰ, ਬਿਲਕੁਲ ਬਹੁਤ ਵਧੀਆ ਪਿੰਡ ਹੈ ਸਾਡਾ। ਹਾਂਜੀ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ। ਸਰ, ਵੱਧ ਤੋਂ ਵੱਧ ਪੜ੍ਹਾਈ ਲਿਖਾਈ ਵਾਸਤੇ ਹੋਣਾ ਚਾਹੀਦਾ, ਜਿੰਮ ਵਾਸਤੇ, ਖੇਡਣ ਵਾਸਤੇ, ਗੁਰੂ ਘਰ ਨਾਲ ਜੁੜਨ ਵਾਸਤੇ ਇਹ ਚੀਜ਼ ਹੋਣੀ ਚਾਹੀਦੀ ਜ਼ਰੂਰ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ, ਸੋ ਕਿਤੇ ਨਾ ਕਿਤੇ ਧੜੇਬੰਦੀ ਪਿੰਡ 'ਚ ਹੁੰਦੀ ਹੈ, ਸੋ ਗਰੀਬ ਤਿੱਕਾ ਪੁੱਜਦਾ ਨਹੀਂ ਹੁੰਦੀ, ਸੋ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਹਾਂਜੀ। ਹਾਂਜੀ। ਸਰ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਮਿਲਣ ਦੀ, ਮਿਲੇ ਹਰ ਇੱਕ ਨੂੰ ਜੋ ਵੀ ਚੀਜ਼ ਆਉਂਦੀ ਹੈ, ਰਾਸ਼ਨ ਆ ਜਾਂ ਕੁਛ ਵੀ, ਪਹੁੰਚ ਕੀਤਾ ਜਾਏਗਾ ਜ਼ਰੂਰ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕਰਵਾਏ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਕਈ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰ, ਅਸੀਂ ਪਹਿਲੇ ਹੀ ਪਿੰਡ ਨਾਲ ਗੱਲ ਕੀਤੀ, ਸਾਡਾ ਪਿੰਡ ਹੈ ਬਹੁਤ ਵਧੀਆ, ਕੋਈ ਗੱਲ ਹੁੰਦੀ ਨਹੀਂ ਅਤੇ ਜੇ ਕੋਈ ਗੱਲ ਹੁੰਦੀ ਹੈ ਤਾਂ ਮੇਰੇ ਤੱਕ ਆਉਂਦੀ ਹੈ, ਥਾਣੇ ਜਾਣ ਦੀ ਲੋੜ ਨਹੀਂ ਪੈਂਦੀ। ਕੋਸ਼ਿਸ਼ ਸਾਡੀ ਇਹੀ ਹੈ ਵੀ ਮਤਲਬ ਸਾਡਾ ਪੁੱਛਣ ਤੋਂ ਬਿਨਾਂ ਕੋਈ ਥਾਣੇ ਨਾ ਜਾਵੇ ਅਤੇ ਥਾਣੇ ਕੋਈ ਪਿੰਡ ਨਾ ਆਵੇ, ਇਹ ਸੋਚ ਆਪਣੀ।
ਤੇ ਕਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਹੁਣ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਇਹਦੇ 'ਚ ਅਸੀਂ ਪਿੰਡ ਦੇ ਕੰਮ ਕੁਛ ਕਰਾਏ ਵੀ ਆ, ਹੋਰ ਵੀ ਕਰਾਵਾਂਗੇ, ਸਰਕਾਰ ਮਦਦ ਕਰੇ ਫਿਰ। ਸਾਡੇ ਕੋਲ ਪੈਸਾ ਕੋਈ ਆਏਗਾ ਫਿਰ ਹੀ ਆਪਾਂ ਕੰਮ ਕਰਾਂਗੇ।
ਜੀ ਵੀਰ ਜੀ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਹਾਂਜੀ। ਦੇਖੋ ਜੀ, ਮੈਂ ਇਕੱਲਾ ਸਰਪੰਚ ਨਹੀਂ ਹੈਗਾ, ਸਾਰੇ ਪਿੰਡ ਦੇ ਹੀ ਸਰਪੰਚ ਨੇ ਅਤੇ ਹੋ ਸਕੇ ਤਾਂ ਸਾਰਿਆਂ ਦੀ ਸਰਬਸੰਮਤੀ ਨਾਲ ਹੀ, ਸਰਬਸੰਮਤੀ ਨਾਲ ਆਪਾਂ ਸਰਪੰਚ ਚੁਣੇ ਗਏ ਹਾਂ, ਸਾਰਿਆਂ ਦੀ ਸਹਿਮਤੀ ਨਾਲ ਹੀ ਪਿੰਡ ਦਾ ਕੋਈ ਕੰਮ ਹੋਏਗਾ, ਜੋ ਵੀ ਹੋਏਗਾ ਸਾਰਿਆਂ ਦੀ ਸਹਿਮਤੀ ਨਾਲ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।